ਅੱਜ ਕਿਸਾਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਹੈ। 11 ਵਜੇ ਦਾ ਸਮਾਂ ਰੱਖਿਆ ਹੋਇਆ ਹੈ ਕਿਸਾਨਾਂ ਦੇ ਵੱਲੋਂ ਤੇ ਤਿਆਰੀ ਇਸ ਸਮੇਂ ਸ਼ੰਭੂ ਬਾਰਡਰ ਤੇ ਪੂਰੀ ਨਜ਼ਰ ਆ ਰਹੀ ਹੈ। ਮੇਰੇ ਪਿੱਛੇ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸਾਨ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਨੌਜਵਾਨ ਵਰਗ ਵੀ ਹੈ, ਬਜ਼ੁਰਗ ਵੀ ਨਜ਼ਰ ਆ ਰਹੇ ਨੇ ਤੇ ਪੂਰੀ ਤਿਆਰੀ ਜਿਹੜੀ ਹੈ ਕਿਸਾਨਾਂ ਦੇ ਵੱਲੋਂ ਕਰ ਲਈ ਗਈ ਹੈ। ਮੇਰੇ ਨਾਲ ਕਿਸਾਨ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਕਿਵੇਂ ਦੀ ਤਿਆਰੀ ਹੈ। 11 ਵਜੇ ਜੇਕਰ ਸਰਕਾਰ ਰੋਕਦੀ ਹੈ ਤਾਂ ਕੀ ਰਣਨੀਤੀ ਹੈ? ਸਰ, ਜੇ ਸਰਕਾਰ ਰੋਕਦੀ ਹੈ ਤਾਂ ਕੀ ਰਣਨੀਤੀ ਰਹਿਣ ਵਾਲੀ ਹੈ?
ਰਾਜਨੀਤੀ ਤੇ ਇਹੋ ਵੀ ਸਾਡਾ ਪੱਕਾ ਇਰਾਦਾ ਵਾ। सरकार के पाले में गेंद है, उसको ऐसा नहीं करना चाहिए, ਕਿਉਂਕਿ ਇਹ ਦੇਸ਼ ਦੇ ਨਾਗਰਿਕ ਵਾ, ਦੇਸ਼ ਦੇ ਲੋਕ ਆ। ਇੰਨੇ ਲੋਕਾਂ ਨੇ ਵੋਟਾਂ ਪਾ ਕੇ ਉਹਨੂੰ ਪ੍ਰਧਾਨ ਮੰਤਰੀ ਬਣਾਇਆ ਵਾ ਤੇ ਸਾਨੂੰ ਉਹ ਇੱਕ ਵੱਡਾ ਦੁਸ਼ਮਣ ਸਮਝ ਕੇ ਬੈਠਾ ਵਾ, ਪਾਕਿਸਤਾਨ ਨੂੰ ਬੜਾ ਦੁਸ਼ਮਣ ਸਮਝ ਕੇ ਬੈਠਾ ਵਾ। पर नहीं ऐसा चाहिए। ये लोग आगे बढ़ेंगे, चाहे इनको ऊपर गोलियां बरसाओ, चाहे अथरू गैस, कुछ भी करे, ये लोग आगे जाएंगे, क्योंकि हमने मौका दिया हुआ। ਦੇਖੋ, ਤਿੰਨ ਚਾਰ ਮੀਟਿੰਗਾਂ ਕਰ ਲਈਆਂ, ਪਰ ਮੀਟਿੰਗਾਂ ਦੇ ਵਿੱਚ ਕੁਝ ਨਹੀਂ ਦੇ ਰਹੇ। ਸਾਡੀ ਮਜਬੂਰੀ ਆ ਅੱਗੇ ਵਧਣਾ, ਸਾਡੀ ਮਜਬੂਰੀ ਆ, ਨਾ ਕਿ ਸ਼ੌਂਕ ਨਹੀਂ ਹੈ ਵੀ ਅਸੀਂ ਬੜਾ ਹੁੱਲੜਬਾਜੀ ਕਰਕੇ बढ़ रहे हैं। शांतमयी से बढ़ेंगे और आगे दिल्ली वाल कूच करेंगे।
ਸਰ, ਜਦੋਂ ਪਿਛਲੀ ਵਾਰ ਤੁਸੀਂ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਸੀ ਤਾਂ ਹਰਿਆਣਾ ਪੁਲਿਸ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਗਏ ਸੀ, ਰਬੜ ਦੀਆਂ ਗੋਲੀਆਂ ਮਾਰੀਆਂ ਸੀ, ਜਿਸ ਦੇ ਵਿੱਚ ਕੁਝ ਕਿਸਾਨ ਜ਼ਖਮੀ ਵੀ ਹੋਏ ਸੀ, ਤੇ ਇਸ ਵਾਰ ਕਿਵੇਂ ਦੀ ਤਿਆਰੀ ਹੈ ਫਿਰ ਤੁਹਾਡੀ?
इस बार जो हमारे जख्मी किसान 13 तारीख को इन्होंने किए थे, वो भी किसान हमारे बीच में आ गए हैं। वो भी कह रहे हैं हम एक टांग से लड़ेंगे, जिसकी टांग में गोली है, बाह में, वो भी आ गए हैं। देखो कितना जोश है, क्योंकि हम लोगों के लिए लड़ाई लड़ रहे हैं, कोई अपना पर्सनल मुद्दा किसी का नहीं है। ये पूरे भारत की किसानी, जवानी, फसलां, नस्लां बचाने की लड़ाई है। ये कोई ऐसा नहीं है किसी बंदे की लड़ाई है या वोट की लड़ाई है या कोई चेयर की लड़ाई है। ये लड़ाई लोगों के भविष्य की है। इसलिए ਲੋਕ ਜਿਹੜੇ ਪੂਰਾ ਪੰਜਾਬ, ਪੂਰਾ ਭਾਰਤ ਜਿਹੜਾ ਸਾਡੇ ਨਾਲ ਖੜਾ ਹੈ।
ਤੇ ਕੁਝ ਨੌਜਵਾਨ ਆਗੂ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜਿੱਥੇ ਹੋਸ਼ ਦੀ ਜ਼ਰੂਰਤ ਆ, ਉੱਥੇ ਜੋਸ਼ ਦੀ ਵੀ ਜ਼ਰੂਰਤ ਆ। ਨੌਜਵਾਨਾਂ ਦੇ ਵਿੱਚ ਇਸ ਸਮੇਂ ਜੋਸ਼ ਕਿੰਨਾ ਕੁ ਨਜ਼ਰ ਆ ਰਿਹਾ ਹੈ?
ਇਹ ਜੋਸ਼ ਫੁੱਲ ਆ ਜੀ, ਪੂਰਾ ਜੋਸ਼ ਆ। ਜਿੱਦਾਂ ਸਾਡੇ ਸਿਆਣੇ ਬਜ਼ੁਰਗ ਕਹਿਣਗੇ, ਉਦਾਂ ਅਸੀਂ ਉਹਨਾਂ ਦੇ ਨਾਲ ਆ। ਉਹਨਾਂ 'ਚ ਹੋਸ਼ ਆ, ਸਾਡੇ 'ਚ ਜੋਸ਼ ਆ। ਪੂਰੇ ਜ਼ੋਰ ਨਾਲ ਦਿੱਲੀ ਜਾਣਾ ਆ। ਚਾਹ ਪਾਣੀ ਛਕ ਲਿਆ ਆ, ਬਾਕੀ ਜਾ ਕੇ ਦਿੱਲੀ ਛਕਣਾ। ਜੋ ਹੋਊਗਾ ਮਹਾਰਾਜ ਕਰੂਗਾ। ਵਾਹਿਗੁਰੂ ਕਿਰਪਾ ਕਰਨ, ਸਾਡੇ ਤੇ ਮਿਹਰ ਭਰੇ ਹੱਥ ਰੱਖਣ, ਆਪਾਂ ਅੱਗੇ ਜਾਈਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਜੇ ਇਸ ਵਾਰ ਵੀ ਸਰਕਾਰ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਜਾਂਦੇ ਨੇ ਜਾਂ ਫਿਰ ਰਬੜ ਦੀਆਂ ਗੋਲੀਆਂ ਚਲਾਈਆਂ ਜਾਂਦੀਆਂ ਨੇ, ਤੇ ਉਸ ਦੇ ਲਈ ਕੀ ਇੰਤਜ਼ਾਮ ਕੀਤੇ ਗਏ ਨੇ ਤੁਹਾਡੇ ਵੱਲੋਂ?
ਅਸੀਂ ਅਥਰੂ ਗੈਸ ਲਈ ਆ ਵੇਖੋ ਐਨਕ ਲੈਂਦੀ ਆ, ਤੇ ਜੇ ਗੋਲਾ ਸਾਡੇ ਉੱਤੇ ਡਿੱਗੂਗਾ, ਅਸੀਂ ਆਹ ਵੇਖੋ ਉੱਤੇ ਰੱਖਣਾ ਹੈ ਜੁਗਾੜ, ਗੋਲੇ ਦੇ ਉੱਪਰ ਰੱਖ ਦੇਣਾ ਹੈ, ਉੱਤੇ ਬੋਰੀ ਰੱਖ ਦੇਣੀ ਆ। ਇਹ ਅਸੀਂ ਜੁਗਾੜ ਕਰਕੇ ਲੈ ਆਏ ਜੀ, ਜਿੰਨਾ ਘੱਟ ਹੋ ਸਕਦਾ, ਕਿਉਂਕਿ ਜੱਟ ਜੁਗਾੜੀ ਹੁੰਦੇ ਆ। ਜੁਗਾੜ ਅਸੀਂ ਜ਼ਰੂਰ ਕਰ ਰਹੇ ਹਾਂ ਜੀ ਆਪਣਾ।
ਆਏ ਕਿੱਥੋਂ ਹੋ ਤੁਸੀਂ?
ਅਸੀਂ ਗੁਰਦਾਸਪੁਰ ਤੋਂ ਜੀ, ਦੋਸਤਪੁਰ ਤੋਂ।
ਤੇ ਬਜ਼ੁਰਗਾਂ ਨਾਲ ਵੀ ਗੱਲਬਾਤ ਕਰਵਾਈ ਹੈ, ਨੌਜਵਾਨਾਂ ਨਾਲ ਵੀ ਗੱਲਬਾਤ ਕਰਵਾਈ ਹੈ। ਨੌਜਵਾਨਾਂ ਦੇ ਵਿੱਚ ਜੋਸ਼ ਪੂਰਾ ਹੈ, ਜਿੱਥੇ ਜੋਸ਼ ਦੇ ਨਾਲ ਹੋਸ਼ ਦੀ ਜ਼ਰੂਰਤ ਹੈ ਤਾਂ ਬਜ਼ੁਰਗ ਵੀ ਨਾਲ ਡਟੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਦਿੱਲੀ ਅਸੀਂ ਜ਼ਰੂਰ ਜਾਵਾਂਗੇ, ਚਾਹ ਪਾਣੀ ਇੱਥੇ ਜ਼ਰੂਰ ਛਕ ਲਿਆ, ਪਰ ਰੋਟੀ ਹੁਣ ਅਸੀਂ ਦਿੱਲੀ ਜਾ ਕੇ ਖਾਣੀ ਹੈ। ਦੱਸਦੀ ਕਿ 11 ਵਜੇ ਦਾ ਸਮਾਂ ਰੱਖਿਆ ਗਿਆ ਹੈ ਦਿੱਲੀ ਕੂਚ ਦਾ ਤੇ 11 ਵਜੇ ਦਿੱਲੀ ਕੂਚ ਕਰਨਗੇ ਕਿਸਾਨ, ਸ਼ੰਭੂ ਬਾਰਡਰ ਪਾਰ ਕਰਨਗੇ। ਤੇ ਸ਼ੰਭੂ ਬਾਰਡਰ ਦੀ ਇਹ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਕਿਸਾਨਾਂ ਦੇ ਵੱਲੋਂ ਤਿਆਰੀ ਪੂਰੀ ਜ਼ਰੂਰ ਕਰ ਲਈ ਗਈ ਹੈ, ਜਿਸ ਦੇ ਵਿੱਚ ਕਿਸਾਨਾਂ ਦੇ ਵੱਲੋਂ ਐਨਕਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਕਿ ਜੇਕਰ ਸਾਡੇ ਤੇ ਅਥਰੂ ਗੈਸ ਦਾ ਗੋਲਾ ਡਿੱਗਿਆ, ਅੱਖਾਂ ਦਾ ਬਚਾਅ ਕੀਤਾ ਜਾਏਗਾ। ਹਰ ਇੱਕ ਚੀਜ਼ ਦਾ ਬਚਾਅ ਜਿਹੜਾ ਇੰਤਜ਼ਾਮ ਜਿਹੜੇ ਨੇ ਕਿਸਾਨਾਂ ਦੇ ਵੱਲੋਂ ਕਰ ਲਏ ਗਏ ਨੇ। ਸ਼ੰਭੂ ਬਾਰਡਰ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਤਿਆਰੀ ਪੂਰੀ ਕੀਤੀ ਹੋਈ ਹੈ। ਤੇ ਇਸ ਸਮੇਂ ਸ਼ੰਭੂ ਬਾਰਡਰ ਦੇ ਨਜ਼ਦੀਕ ਇੱਕ ਨਿਹੰਗ ਸਿੰਘ ਪਹੁੰਚੇ ਹੋਏ ਨੇ, ਜੋ ਕਿ ਉੱਤਰਾਖੰਡ ਤੋਂ ਆਏ ਨੇ ਤੇ ਇਸ ਅੰਦੋਲਨ ਦੇ ਵਿੱਚ ਹਿੱਸਾ ਪਾ ਰਹੇ ਨੇ। ਇਕੱਲੇ ਨਜ਼ਰ ਆ ਰਹੇ ਨੇ ਸ਼ੰਭੂ ਬਾਰਡਰ ਤੇ। ਉਸਲੇ ਪਾਸੇ ਹਰਿਆਣਾ ਪ੍ਰਸ਼ਾਸਨ ਹੈ ਤੇ ਇਸ ਪਾਸੇ ਕਿਸਾਨ ਆਗੂ ਨੇ। ਤੇ ਇੱਥੇ ਇੱਕ ਨਿਹੰਗ ਸਿੰਘ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਵੇਂ ਦੀ ਤਿਆਰੀ ਵੇਖੀ ਜਾ ਰਹੀ ਹੈ? ਅੱਜ ਸ਼ੰਭੂ ਬਾਰਡਰ ਕੂਚ ਕਰਨਾ, ਤਿਆਰੀ ਕਿਵੇਂ ਦੀ ਹੈ?
ਤਿਆਰੀ ਅਜੇ ਤਾਂ ਜੀ ਵੇਖੋ, ਇਹਦੇ ਨਾਲ ਸਰਕਾਰ ਦੇ ਨਾਲ ਸਹਿਮਤੀ ਦੀ ਤਿਆਰੀ ਆ ਵੀ ਸਹਿਮਤੀ ਅਜੇ ਵੀ ਸ਼ਾਂਤੀ ਬਣਾ ਸਕੇ ਸਰਕਾਰ ਜਿੱਥੋਂ ਵੀ ਤੱਕ ਰਿਆ। ਤੇ ਇਹ ਜ਼ਿੰਮੇਵਾਰੀ ਸਰਕਾਰ ਦੀ ਆ ਵੀ ਸਾਡਾ ਸ਼ਾਂਤਮਈ ਢੰਗ ਦੇ ਨਾਲ ਸਾਡਾ ਅੰਦੋਲਨ ਦਿੱਲੀ ਪਹੁੰਚਣਾ ਚਾਹੀਦਾ ਤੇ ਚੱਲਣਾ ਚਾਹੀਦਾ। ਅਸੀਂ ਕੋਈ ਕਿਸੇ ਨਾਲ ਲੜਨ ਵਾਸਤੇ ਨਹੀਂ ਆਏ, ਅਸੀਂ ਤਾਂ ਆਪਣਾ ਹੱਕ ਲੈਣ ਵਾਸਤੇ ਆਏ ਆ ਸ਼ਾਂਤਮਈ। ਹਾਂਜੀ।
ਸਰ, ਜਿਵੇਂ ਤੁਸੀਂ ਪਿਛਲੀ ਵਾਰੀ ਦਿੱਲੀ ਕੂਚ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਤਾਂ ਹਰਿਆਣਾ ਦੇ ਜਿਹੜਾ ਪ੍ਰਸ਼ਾਸਨ ਸੀਗਾ, ਪੁਲਿਸ ਸੀਗਾ, ਉਹਨਾਂ ਦੇ ਵੱਲੋਂ ਅਥਰੂ ਗੈਸ ਦੇ ਗੋਲੇ ਦਾਗੇ ਜਾ ਰਹੇ ਸੀ, ਕਦੇ ਗੋਲੀਆਂ ਚਲਾਈਆਂ ਜਾ ਰਹੀਆਂ ਸੀ। ਤੇ ਇਸ ਵਾਰ ਤਿਆਰੀ ਕਿਵੇਂ ਦੀ ਹੈ? ਜੇਕਰ ਅਜਿਹੀ ਨੌਬਤ ਆਂਦੀ ਹੈ ਤਾਂ ਕਿਵੇਂ ਦੀ ਤਿਆਰੀ ਹੈ ਤੁਹਾਡੀ ਖੁਦ ਦਾ ਬਚਾਅ ਕਰਨ ਦੇ ਲਈ?
ਉਹ ਜੀ ਸਿੰਘ ਵੈਸੇ ਕੁਦਰਤੀ ਵੈਸੇ ਹੀ ਗਿਆ ਸੀ, ਉਹ ਕੋਈ ਕੂਚ ਕਰਨ ਵਾਸਤੇ ਨਹੀਂ ਗਏ। ਤੇ ਉਹ ਨਿਹੰਗ ਸਿੰਘ ਗਿਆ ਸੀ, ਵੈਸੇ ਹੀ ਗਿਆ ਸੀ ਨੌਜਵਾਨਾਂ ਦੇ ਕੋਲ ਨਮਸਕਾਰ ਕਰਨ ਵਾਸਤੇ। ਤੇ ਉੱਥੇ ਜਾ ਕੇ ਰੱਬ ਜਾਣੇ ਕੀ ਭਾਣਾ ਵਾਪਰਿਆ ਜਾਂ ਕੀ ਨਹੀਂ ਵਾਪਰਿਆ। ਉਹ ਇਹਨਾਂ ਨੇ ਆਥੂ ਗੈਸ ਮਾਰੇ, ਇਹਨਾਂ ਨੇ ਗੋਲੇ ਵੀ ਛੱਡੇ ਆ। ਤੇ ਫਿਰ ਉਸ ਸਮੇਂ ਤੇ ਫਿਰ ਬੰਦੇ ਦਾ ਥੋੜਾ ਬੈਲੈਂਸ ਖਰਾਬ ਹੋ ਜਾਂਦਾ।
ਇਸ ਵਾਰ ਉਸ ਸਥਿਤੀ ਨਾਲ ਨਿਬੜਨ ਲਈ ਕਿੱਦਾਂ ਦੀ ਤਿਆਰੀ ਕੀਤੀ ਹੋਈ ਹੈ?
ਤਿਆਰੀ ਤਾਂ ਹੁਣ ਤੇ ਵੈਸੇ ਤਾਂ ਤਿਆਰੀ ਤਿਆਰੀ ਆ, ਵਾਰਨਿੰਗ ਦੇ ਰਹੇ ਸਰਕਾਰ ਨੂੰ ਵੀ ਅਜੇ ਅਸੀਂ ਜਿੰਨੇ ਸੁਖਮਨੀ ਸਾਹਿਬ ਦਾ ਜਾਪ ਹੋ ਰਿਹਾ ਉਹਨੇ ਚਿਰ ਸਮਾਂ ਸਰਕਾਰ ਨੂੰ ਦਿੱਤਾ ਜਾਏਗਾ, ਅਰਦਾਸ ਹੋ ਜਾਏਗੀ, ਫਿਰ ਕੋਈ ਸਮਾਂ ਨਹੀਂ ਦਿੱਤਾ ਜਾਏਗਾ।
ਸਰ, ਤੁਸੀਂ ਉੱਤਰਾਖੰਡ ਤੋਂ ਆਏ ਹੋ, ਉੱਤਰਾਖੰਡ ਤੋਂ ਤੁਸੀਂ ਇੱਥੇ ਕਿਸੇ ਜਥੇਬੰਦੀ ਦੇ ਨਾਲ ਆਏ ਹੋ?
ਦੇਖੋ ਜੀ, ਅਸੀਂ 13 ਮਹੀਨੇ ਪਹਿਲੋਂ ਅਸੀਂ ਮੋਹਾਲੀ ਬਾਰਡਰ ਤੇ ਆ। ਹਾਂਜੀ, ਉੱਥੋਂ ਅਸੀਂ ਹੁਣ ਅਸੀਂ ਖੁਦ ਕਿਸਾਨ ਵੀ ਆ ਤੇ ਖਾਲਸਾ ਪੰਥ ਦੇ ਅਸੀਂ ਜਥੇਦਾਰ ਵੀ ਕਹਾਉਂਦੇ ਆ, ਤੇ ਸਾਨੂੰ ਤਾਂ ਸੱਚ ਨਾਲ ਮਤਲਬ ਆ, ਜਿੱਥੇ ਸੱਚ ਦੀ ਲੋੜ ਪਏਗੀ ਉੱਥੇ ਪਹੁੰਚਾਂਗੇ।
ਸਰ, ਚਾਰ ਵਾਰ ਮੀਟਿੰਗ ਹੋ ਚੁੱਕੀ ਹੈ, ਮੀਟਿੰਗਾਂ ਬੇਸਿੱਟਾ ਰਹਿੰਦੀਆਂ ਨੇ। ਚੌਥੀ ਵਾਰ ਹਾਲਾਂਕਿ ਪ੍ਰਸਤਾਵ ਜ਼ਰੂਰ ਦਿੱਤਾ ਸੀ, ਜੋ ਕਿ ਕਿਸਾਨਾਂ ਨੇ ਵਿਚਾਰ ਕਰਕੇ ਇਨਕਾਰ ਦਿੱਤਾ ਹੈ ਤੇ ਉਹਨਾਂ ਦੇ ਵੱਲੋਂ ਦਿੱਲੀ ਕੂਚ ਦਾ ਐਲਾਨ ਕੀਤਾ ਹੈ। ਤੇ ਮੋਦੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਸੈਂਟਰ ਦੀ ਸਰਕਾਰ ਹੈ, ਕੀ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਤੇ ਮੋਦੀ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਮੋਦੀ ਸਾਹਿਬ, ਤੁਸੀਂ ਦੇਸ਼ ਦੇ ਤੁਸੀਂ ਰਾਖੇ ਜੋ, ਚੌਕੀਦਾਰ ਆਪਣੇ ਆਪ ਨੂੰ ਤੁਸੀਂ ਕਹਾਉਂਦੇ ਹੋ ਵੀ ਅਸੀਂ ਚੌਕੀਦਾਰ ਹਾਂ ਦੇਸ਼ ਦੇ। ਜੇ ਚੌਕੀਦਾਰ ਸਮਝਦੇ ਹੋ ਤਾਂ ਫਿਰ ਤੁਸੀਂ ਇਹ ਦੇਸ਼ ਦੀ ਰਾਖੀ ਸਹੀ ਤਰੀਕੇ ਨਾਲ ਕਰੋ, ਇਹ ਦੇਸ਼ ਨੂੰ ਬਚਾਓ। ਚੌਕੀਦਾਰ ਦਾ ਕੰਮ ਹੈ ਦੇਸ਼ ਨੂੰ ਬਚਾਉਣਾ, ਪਿਆਰ ਬਣਾ ਕੇ ਰੱਖਣਾ। ਤੇ ਇਸ ਤਰ੍ਹਾਂ ਦੇਸ਼ ਦੇ ਵਿੱਚ ਯੁੱਧ ਨਹੀਂ ਹੁੰਦੇ ਵੀ ਇੱਕ ਦੇਸ਼ ਦੇ ਦੋ ਟੁਕੜੇ ਹੋ ਜਾਣ। ਇਸ ਤਰ੍ਹਾਂ ਤੇ ਤੁਹਾਡੀ ਗਲਤੀ ਆ। ਫਿਰ ਤੁਸੀਂ ਟੁਕੜੇ ਕਰਨੇ ਆ ਤੇ ਸਿੱਧੇ ਢੰਗ ਨਾਲ ਕਰ ਦਿਓ ਵੀ ਚਲੋ ਵੀ ਅਸੀਂ ਖਾਲਿਸਤਾਨ ਉਧਰ ਰਹਿ ਗਿਆ, ਅਸੀਂ ਇੱਧਰ ਰਹਿ ਗਏ, ਅਲੱਗ ਕਰ ਦਿਓ।
ਠੀਕ ਹੈ, thank you.
ਹਾਂਜੀ, ਨਹੀਂ ਤਾਂ ਸ਼ਾਂਤੀ ਬਣਾ ਕੇ ਰੱਖੋ।
ਤੇ ਇੱਕ ਨਿਹੰਗ ਸਿੰਘ ਮੇਰੇ ਨਾਲ ਮੌਜੂਦ ਸੀਗੇ, ਜੋ ਕਿ ਇਸ ਸਮੇਂ ਸ਼ੰਭੂ ਬਾਰਡਰ ਤੇ ਪਹੁੰਚੇ ਹੋਏ ਨੇ, ਇਕੱਲੇ ਖੜੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹ ਉੱਤਰਾਖੰਡ ਤੋਂ ਆਏ ਨੇ ਤੇ ਉਹਨਾਂ ਦੇ ਵੱਲੋਂ ਦਿੱਲੀ ਵੱਲ ਚਾਲੇ ਪਾਏ ਜਾ ਰਹੇ ਹਨ। ਹਾਲਾਂਕਿ ਉਹਨਾਂ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਜੇਕਰ ਸੈਂਟਰ ਸਰਕਾਰ ਚਾਹੁੰਦੀ ਹੈ, ਕੇਂਦਰ ਸਰਕਾਰ ਚਾਹੁੰਦੀ ਹੈ ਸ਼ਾਂਤਮਈ ਢੰਗ ਦੇ ਨਾਲ ਇਹ ਪ੍ਰਦਰਸ਼ਨ ਹੋਵੇ, ਤਾਂ ਉਹ ਸਾਡੇ ਨਾਲ ਸਹਿਮਤੀ ਬਣਾ ਲਵੇ। ਉਹਨਾਂ ਦਾ ਕਹਿਣਾ ਹੈ ਕਿ ਅਸੀਂ ਸ਼ਾਂਤਮਈ ਢੰਗ ਦੇ ਨਾਲ ਹੀ ਦਿੱਲੀ ਕੂਚ ਕਰਾਂਗੇ, ਕਿਸੇ ਵੀ ਤਰ੍ਹਾਂ ਦੀ ਹੁੱਲੜਬਾਜ਼ੀ ਜਿਹੜੀ ਹੈ ਇਸ ਅੰਦੋਲਨ ਦੇ ਵਿੱਚ ਨਹੀਂ ਹੋਵੇਗੀ। ਉਹਨਾਂ ਦੇ ਵੱਲੋਂ ਵਾਰ-ਵਾਰ ਕਿਹਾ ਜਾ ਰਿਹਾ ਹੈ ਕਿ ਜੇਕਰ ਸੈਂਟਰ ਸਰਕਾਰ ਸਾਡੇ ਨਾਲ ਸਹਿਮਤੀ ਬਣਾਉਣਾ ਚਾਹੁੰਦੀ ਹੈ ਤੇ ਅਸੀਂ ਉਸ ਦੇ ਲਈ ਵੀ ਤਿਆਰ ਬੈਠੇ ਹਾਂ। ਕੈਮਰਾਮੈਨ ਤਰੁਣ ਦੇ ਨਾਲ ਅੰਸ਼ ਚੱਢਾ, Punjabi Bulletin, Shambhu ਬਾਰਡਰ।